ਆ ਦੇਖੋ, ਛੱਡ ਦੋ ਰਸਤਾ, ਛੱਡ ਦੋ।
ਸਿੱਧੇ ਚੱਲਣਾ ਜੀ, ਪਹਿਲਾਂ ਬੂਟੇ ਲਾਵਾਂਗੇ।
ਕਿੱਧਰ ਆਇਓ ਗੱਡੀ? ਬੁਲਾ ਲਓ ਬਲਜੀਤ ਸਿੰਘ ਨੂੰ, ਉੱਥੇ ਬੁਲਾ ਲਓ।
ਆ ਜਾਣਗੇ ਜੀ। ਕੋਈ ਨਹੀਂ, ਆਪਾਂ ਉੱਥੇ ਚੱਲਦੇ ਆ, ਫਿਰ ਆ ਕੇ ਵੀ
ਫਿਰ ਪੀਵਾਂਗੇ, ਪਹਿਲਾਂ ਬੂਟੇ ਲਾਈਏ। ਭੱਜ ਕੇ ਯਾਰ, ਰਸਤਾ ਛੱਡੋ ਤੁਸੀਂ ਤਾਂ ਰਸਤੇ ਰੋਕ ਰਹੇ।
ਹੌਲੀ ਹੌਲੀ ਠੀਕ।
ਹੁਣ ਨਹੀਂ ਬੋਲਣਾ ਵੀ ਜਿਹੜੇ ਭੜਾਸ ਕੱਢਣੀ ਕੱਢ ਲਈ।
ਉੱਥੇ ਚੱਲੋ, ਉੱਥੇ ਚੱਲੋ ਬਾਈ ਜੀ, ਕੱਲ ਪਹਿਲਾਂ ਕੰਮ ਵਾਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਕੀ ਹਾਲ ਹੈ ਕਲੱਬ?
ਇੱਕ ਤਾਂ ਆਹਾ ਕਲੀ ਪਾਤੀ ਹੈ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਿਵੇਂ ਆ? ਠੀਕ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ।
ਆ ਜਾਓ,
ਚੜ੍ਹਦੀ ਕਲਾ ਬਾਈ। ਸਤਿ ਸ਼੍ਰੀ ਅਕਾਲ।
ਆ ਜਾਓ,
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਕੈਸੇ ਹੋ ਸਰ? ਠੀਕ ਹੋ ਬਾਈ? ਕਿਵੇਂ?
ਪਹਿਲਾਂ ਉਧਰ, ਪਹਿਲਾਂ ਉਧਰ ਆ ਜਾਓ।
ਉਸ ਤੇ ਚੱਲੋ।
ਉਹ ਲੈ ਲਿਓ ਵਿੱਚ welcome.
ਠੀਕ ਕਿਵੇਂ ਹੋ?
ਠੀਕ ਹੈ ਜੀ। ਦੇਖੀ, welcome ਦਾ ਉੱਤੋਂ ਨਾ ਲੰਘ। ਸਾਹਮਣੇ ਆ ਜਾਓ। ਪੱਪੂ, ਸਾਹਮਣੇ ਆ ਜਾਓ।
ਕਿਹੜਾ ਲਾਉਣਾ?
ਪ੍ਰਧਾਨ ਜੀ ਪ੍ਰਧਾਨ ਜੀ ਨਾਲ ਆ ਜਾਓ।
ਆ ਗਏ ਸਰ, ਆ ਗਏ। ਇੱਕ ਮਿੰਟ, ਆ ਗਏ ਸਰ, ਆ ਗਏ।
ਇੱਕ ਮਿੰਟ ਸਾਈਡ ਤੇ ਹੋ ਜਾਓ, ਇਸ ਪਾਸੇ ਨਾ ਆਇਓ ਹਨਾ, ਇਸ ਪਾਸੇ ਕੋਈ ਨਾ, ਕੈਮਰਾ ਮੂਹਰੇ ਨਾ ਆਇਓ।
ਅੱਛਾ,
ਕਰ ਲੈ, ਕਹਿੰਦੇ ਨੇ ਮੈਂ ਆਉਂਗਾ
ਉਹ ਤੇਰਾ ਭਲਾ।
ਮੁਬਾਰਕਾਂ ਜੀ।
ਕਿਉਂ?
ਮੇਰੇ ਥੋੜਾ ਥੋੜਾ ਮੰਨਿਆ ਕਰੋ, ਅੱਗੋਂ ਨਾ ਆਓ, ਕੈਮਰਿਆਂ ਦੇ ਅੱਗੋਂ ਨਾ ਆਓ, ਕੈਮਰਿਆਂ ਦੇ ਅੱਗੋਂ ਨਾ ਆਓ।
ਸਰ, ਥੋੜਾ ਹੋਰ ਹੋ ਜਾਓ।
ਸ੍ਰੀ ਅਕਾਲ, ਕੀ ਹਾਲ ਹੈ? ਚਲੋ ਜੀ।
ਵਾਹਿਗੁਰੂ ਸੱਚਾ ਪਾਤਸ਼ਾਹ। ਚੱਲ ਛੱਡ ਦੇ, ਛੱਡ ਦੇ।
ਜੈਕਾਰਾ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਇੱਕ ਜਕਾਰਾ ਪ੍ਰਿੰਸੀਪਲ ਸਾਹਿਬ ਜੀ। ਸਤਿ ਸ੍ਰੀ ਅਕਾਲ।
ਇਹ ਨਾ ਪਾਣੀ, ਇਹ ਕਾਲਾ ਵਾ। ਆਹ ਸਾਹਮਣੇ। ਇਹਦਾ ਕੈਮਰੇ ਅੱਗੋਂ ਕੋਈ ਨਾ ਦੇਖੋ। ਜਦੋਂ ਪਾਣੀ ਪਾਉਣ ਲੱਗੇ ਨਾ, ਉਦੋਂ ਇੱਧਰ ਜ਼ਰੂਰ ਦੇਖਿਆ ਜੀ।
ਹਾਂਜੀ ਹਾਂਜੀ।
ਨਾਲ ਹੋ ਜਾਓ।
ਮਹਿੰਦੀ ਰਤਨ ਸਾਹਿਬ, ਥੋੜੇ ਪਿੱਛੇ ਆਇਓ, ਆਪਣੀ ਸ਼ੇਡ ਆਉਂਦੀ।
ਹਾਂਜੀ, ਹੋ ਜਾਓ ਨਾਲ, ਹੋ ਜਾਓ ਨਾਲ, ਹੋ ਜਾਓ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਇੱਕ ਸੁਰਿੰਦਰ ਜੀ, ਜਕਾਰਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਪੱਪੂ ਨੰਬਰਦਾਰ ਜੀ, ਪੱਪੂ ਨੰਬਰਦਾਰ ਸਾਹਿਬ ਲਾਓ।
ਸਪੀਕਰ ਸਾਹਿਬ ਵੀ ਲਾਉਣਗੇ ਜਕਾਰਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਕ ਜਕਾਰਾ ਸਪੀਕਰ ਸਾਹਿਬ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਥੇ ਕਰਨੀ ਬਾਈ, ਇੱਧਰ ਧਿਆਨ ਦਿਓ। ਸਪੀਕਰ ਸਾਹਿਬ, ਅੱਜ ਵਾਲੇ ਪ੍ਰੋਗਰਾਮ ਦੀ ਦਿਓ ਜਾਣਕਾਰੀ।
ਅਹ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਆ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਗੁਰੂ ਸਾਹਿਬ ਨੇ ਮਿਹਰਬਾਨੀ ਮਿਹਰਬਾਨ ਹੁੰਦਿਆਂ ਹੋਇਆਂ ਅਹ ਹਰੀਨੌਰ ਨਗਰ ਵਿਖੇ ਸਾਡੇ ਤੋਂ ਅੱਜ ਗੁੱਡ ਮਾਰਨਿੰਗ ਕਲੱਬ ਦੇ ਸਹਿਯੋਗ ਦੇ ਨਾਲ ਪੱਪੂ ਨੰਬਰਦਾਰ ਹੋ ਰਹੀ ਹੈ ਔਰ ਇੱਥੋਂ ਦੇ ਸਾਰੀ ਜਿਹੜੀ ਪੰਚਾਇਤ ਆ, ਸਾਡੇ ਸਰਪੰਚ ਸਾਹਿਬਾਨ ਅਹ ਤੇ ਦਸ਼ਮੇਸ਼ ਸੀਨੀਅਰ ਸੈਕੰਡਰੀ ਸਕੂਲ ਅਹ ਹਰੀਨੌ ਵਿਖੇ ਸੌ ਬੂਟੇ ਲਾਏ ਗਏ ਆ। ਪਹਿਲਾਂ ਵੀ ਜਿਹੜੇ ਇੱਥੇ ਬੂਟੇ ਲਾਏ ਸੀ, ਉਹ ਅਹ, ਕਾਮਯਾਬ ਹੋ ਰਹੇ ਆ। ਤੋ ਹੁਣ ਇਹਨਾਂ ਦਾ ਮੈਨੂੰ ਨੰਬਰ ਨੇ ਦੱਸਿਆ ਵੀ ਪੰਚਾਇਤ ਦੇ ਸਹਿਯੋਗ ਨਾਲ, ਨਗਰ ਦੇ ਸਹਿਯੋਗ ਨਾਲ ਇੱਕ ਹਜ਼ਾਰ ਬੂਟਾ ਇਸ ਨਗਰ ਹਰੀਨੌ ਵਿਖੇ ਲਾਇਆ ਜਾਏਗਾ।
ਵਾਹ, ਤਾਲੀਆਂ ਜੀ।
ਲੱਗਦਾ ਵੀ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਹੀ ਹੈ ਜਦੋਂ ਆਪਾਂ ਹਰਿਆਵਲ ਵਾਲੇ ਪਾਸੇ ਤੁਰਦੇ ਹਾਂ, ਨਹੀਂ ਤਾਂ ਨਿਗਾਹ ਮਾਰੋ ਨਾ ਸਾਡਾ ਪੰਜਾਬ ਹੈ ਹੋਣਾ ਸਾਡਾ ਹਰਿਆ ਭਰਿਆ ਚਾਹੀਦਾ, ਦਰਖਤ ਇੱਕ ਵੀ ਦਿਖਾਈ ਨਹੀਂ ਦਿੰਦਾ। ਜਿੱਥੇ ਕਿਤੇ ਹੋ ਜਾਂਦਾ ਕਹਿੰਦੇ ਪਹਿਲਾਂ ਇਹਨੂੰ ਵੱਢੋ। ਕਿਉਂ ਆਪਣੇ ਘਰਾਂ ਦੇ ਵਿੱਚ, ਸਮਾਜ ਦੇ ਵਿੱਚ ਇੰਨੀ ਸੋ ਵੱਧ ਤੋਂ ਵੱਧ ਆਪਾਂ ਨੂੰ, ਕਿਉਂਕਿ ਗੁਰੂ ਸਾਹਿਬ ਦਰਖਤ ਰਹੇ ਆ, ਸੋ ਆਪਾਂ ਉਹਨਾਂ ਨੇ ਉਹ ਕੰਮ ਕੀਤੇ ਜਿਹੜੇ ਸਾਡੇ ਸਾਨੂੰ ਵੀ ਪੰਜਾਬ ਨੂੰ ਹਰਿਆ ਭਰਿਆ ਬਣਾਉਣ ਦੇ ਵਿੱਚ ਕੋਸ਼ਿਸ਼ ਕਰਨੀ ਚਾਹੀਦੀ। ਗੁਰੂ ਸਾਹਿਬ ਮਿਹਰ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਪੀਕਰ ਸਾਹਿਬ, ਗੁੱਡ ਮਾਰਨਿੰਗ ਕਲੱਬ ਨੇ ਜਿੰਨੇ ਬੂਟੇ ਲਾਏ ਆ, ਉਹਨਾਂ ਦੀ ਸੰਭਾਲ ਯਕੀਨੀ ਬਣਾਈ ਹੈ।
ਇਹ ਬਹੁਤ ਵੱਡਾ ਕੰਮ ਹੈ ਜੀ, ਵੈਸੇ ਸਾਰੇ ਹੀ ਲਾਈ ਜਾਂਦੇ ਆ, ਇਸ ਕੋਈ ਨਹੀਂ ਪਾਲ ਕੀ ਨਹੀਂ ਬਣਾਈ ਤੇ ਬਹੁਤ ਵਧਾਈ ਦੇ ਪਾਤਰ ਵਾਪਸ। ਬਹੁਤ ਧੰਨਵਾਦ। ਵੈਸੇ ਤਾਂ ਉੱਥੇ ਕੋਈ ਹੈ ਨਹੀਂ, ਉਹਦੇ 'ਚ ਕੋਈ ਗੁੰਜਾਇਸ਼ ਹੁੰਦੀ ਨਹੀਂ, ਪਰ ਆਪਾਂ ਕੋਸ਼ਿਸ਼ ਕਰਾਂਗੇ। ਰੱਖਿਆ ਤਾਂ ਸਾਰਾ ਕੁਝ ਮੈਰਿਟ ਤੇ ਆ, ਸਰਕਾਰ ਨੇ ਵੀ ਕੰਮ ਕੀਤਾ ਵੱਡਾ।